ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੜਕੀ ਤੇ ਪਰਿਵਾਰ ਵੱਲੋਂ ਸੋਹਰਾ ਪਰਿਵਾਰ ਦੇ ਮਾਰਨ ਦੇ ਲੱਗੇ ਆਰੋਪ, ਸੱਸ ਅਤੇ ਪਤੀ ਦੇ ਖਿਲਾਫ ਜਿਹੜਾ ਪਰਚਾ ਕੀਤਾ ਦਰਜ। ਪਿੰਡ ਦਰਾਣਾ ਦੀ ਜ਼ਿਲ੍ਹਾ ਦੀ ਰਹਿਣ ਵਾਲੀ ਇਹ ਲੜਕੀ ਜਸਪ੍ਰੀਤ ਕੌਰ 6 ਸਾਲ ਪਹਿਲਾਂ ਸੰਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਪਿੰਡ ਟੈਂਠਲ ਵਿੱਚ ਵਿਆਹੀ ਸੀ। ਬੀਤੀ ਕੱਲ ਬਿਮਾਰ ਹੋਣ ਤੋਂ ਪਟਿਆਲਾ ਜਿਹੜਾ ਇਸ ਨੂੰ ਹਮਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰਾਂ ਨੂੰ ਪਤਾ ਲੱਗ ਗਿਆ ਸੀ ਕਿ ਜ਼ਹਿਰੀਲੀ ਚੀਜ਼ ਖਾਧੀ ਹੋਈ ਹੈ। ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਜਿਸ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਅਤੇ ਉਸ ਦਾ ਪੋਸਟਮਾਰਟਮ ਕਰਾਉਣ ਦੇ ਹੀ ਪੇਕੇ ਪਰਿਵਾਰ ਨੂੰ ਉਸ ਦੀ ਲਾਸ਼ ਦਿੱਤੀ ਜਾਵੇਗੀ। ਉਸ ਤੋਂ ਭਰਾ ਨੇ ਬਿਆਨ ਤੇ ਲੜਕੇ ਦੇ ਪਤੀ ਸੱਸ ਤੇ ਜਿਹੜਾ ਮਸਲਾ ਜਿਹੜਾ 306 ਦਾ ਜਿਹੜਾ ਪਰਚਾ ਇਹ ਦਰਜ ਕਰ ਲਿਆ ਗਿਆ। ਲੜਕੀ ਦੇ ਮਾਮਾ ਨੇ ਦੱਸਿਆ ਕਿ ਝੂਠ ਮਾਰ ਕੇ 8 ਕਿੱਲੇ ਪੈਲੀ ਕਹਿ ਕੇ ਰਿਸ਼ਤਾ ਲਿਆ ਸੀ, ਪਰ ਇਹਨਾਂ ਕੋਲ ਤਾਂ ਕੋਈ ਵੀ ਨਾ ਤਾਂ ਕਿੱਲਾ ਹੈ, ਨਾ ਹੀ ਕੋਈ ਪੈਲੀ ਹੈ, ਪਰ ਲੜਕਾ ਵੀ ਜਿਹੜਾ ਕੰਡੇ ਤੇ ਕੰਮ ਕਰਦਾ। ਪੁਲਿਸ ਅਧਿਕਾਰੀ ਨਿਰਮਲ ਸਿੰਘ ਨੇ ਦੱਸਿਆ ਕਿ ਲੜਕੀ ਦੇ ਪਤੀ ਸੰਦੀਪ ਸਿੰਘ ਅਤੇ ਉਸਦੇ ਸੱਸ ਦੇ ਖਿਲਾਫ ਜਿਹੜਾ 306 ਦਾ ਪਰਚਾ ਦਰਜ ਕੀਤਾ ਗਿਆ, ਜਿਸ ਦੀ ਰਿਪੋਰਟ ਵੀ ਆ ਚੁੱਕੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਮੇਰਾ ਨਾਮ ਯੁਵਰਾਜ ਸਿੰਘ ਆ ਜੀ।
ਯੁਵਰਾਜ ਸਿੰਘ?
ਹਾਂਜੀ।
ਯੁਵਰਾਜ ਸਿੰਘ,
ਸਿਸਟਰ ਦੀ ਡੈਥ ਜੀ, ਸਾਡੀ ਸਿਸਟਰ ਨੂੰ ਇਹਨਾਂ ਕੁਝ ਦਿੱਤਾ ਆ। ਜਿੱਦਾਂ ਇਹ ਕਹਿ ਰਹੇ ਆ ਕਿ ਅਸੀਂ ਪਟਿਆਲੇ ਲੈ ਕੇ ਗਏ ਆ। ਪਟਿਆਲੇ ਵਾਲੇ ਡਾਕਟਰਾਂ ਨਾਲ ਅਸੀਂ ਜਾ ਕੇ ਗੱਲ ਕੀਤੀ ਆ ਉੱਥੇ। ਪਹਿਲਾਂ ਤਾਂ ਇਹਨਾਂ ਸਾਨੂੰ ਬੋਡੀ ਨਹੀਂ ਦੇਖਣ ਦਿੱਤੀ, ਬਾਅਦ 'ਚੋਂ ਅਸੀਂ ਧੱਕੇ ਨਾਲ ਬੋਡੀ ਦੇਖੀ ਆ। ਅਸੀਂ ਪਟਿਆਲੇ ਵਾਲੇ ਡਾਕਟਰਾਂ ਨਾਲ ਗੱਲ ਕੀਤੀ ਆ। ਪਟਿਆਲੇ ਵਾਲੇ ਡਾਕਟਰਾਂ ਨੇ ਸਾਨੂੰ ਇਹ ਗੱਲ ਆਖਿਆ ਕਿ ਸਾਡੀ ਕੁੜੀ ਨੂੰ ਕੁਝ ਦਿੱਤਾ ਹੈ ਇਹਨਾਂ, ਪੋਇਜ਼ਨ ਦਿੱਤਾ ਅਮਰ ਹਸਪੀਟਲ ਵਾਲਿਆਂ ਨੇ। ਤੇ ਸਾਨੂੰ ਪੂਰਾ ਸ਼ੱਕ ਹੈ ਕਿ ਇਹਨਾਂ ਸਾਡੀ ਕੁੜੀ ਨੂੰ ਕੁਝ ਦਿੱਤਾ ਆ ਤੇ ਅਸੀਂ ਇਹਨਾਂ ਤੇ ਪੂਰੀ ਕਾਨੂੰਨੀ ਕਾਰਵਾਈ ਕਰਵਾਉਣਾ ਚਾਹੁੰਦੇ ਹਾਂ।
ਕਿੰਨੀ ਸਾਲ ਹੋ ਗਏ ਮੈਰਿਜ ਨੂੰ?
ਮੈਰਿਜ ਨੂੰ 6 ਸਾਲ ਹੋ ਗਿਆ ਜੀ।
ਬੱਚੇ ਕਿੰਨੇ?
ਬੱਚੇ ਇੱਕ ਆ ਜੀ, ਗੁੜੀਆ।
ਕੀ ਕਹਿਣਾ ਚਾਹੁੰਦੇ ਹੋ, ਕਾਰਵਾਈ ਹੋਏ?
ਹਾਂ, ਅਸੀਂ ਪੂਰੀ ਕਾਰਵਾਈ ਕਰਵਾਉਣਾ ਚਾਹੁੰਦੇ ਹਾਂ ਜੀ।
ਭਾਣਜੀ ਸੀ ਜੀ ਇਹ। ਤੇ ਇਹ ਪਹਿਲਾਂ ਤਾਂ ਆਖਦੇ ਸੀ ਬਿਮਾਰ ਹੋਈ ਹੈ, ਢਿੱਲੀ ਹੋਈ, ਕੋਈ ਇਹੋ ਜਿਹੀ ਗੱਲਬਾਤ ਤਾਂ ਲੱਗਦੀ ਨਹੀਂ। ਯੰਗ ਕੁੜੀ ਸੀ, ਕੋਈ ਕਦੀ ਆਖਦੇ ਨੇ ਅਟੈਕ, ਕਦੀ ਆਖਦੇ ਨੇ ਬੀਪੀ ਘੱਟ ਸੀ, ਪਰ ਸਾਨੂੰ ਇਹਦਾ ਸ਼ੱਕ ਹੈ ਕਿ ਜਿਵੇਂ ਕੋਈ ਜ਼ਹਿਰ ਦਿੱਤਾ ਗਿਆ, ਉਹ ਪੋਇਜ਼ਨ ਦਾ ਵਗੈਰਾ। ਸਾਨੂੰ ਡਾਕਟਰਾਂ, ਅਸੀਂ ਅਮਰ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ, ਉੱਥੇ ਵੀ ਉਹਨਾਂ ਨੇ ਇਹੀ ਗੱਲ ਡਾਕਟਰਾਂ ਨੇ ਕਿਹਾ ਵੀ ਸਾਨੂੰ ਪੋਇਜ਼ਨ ਦਾ ਕੇਸ ਲੱਗਦਾ ਵੀ ਤੁਸੀਂ ਆਪਦਾ ਉਹਨਾਂ ਨੇ ਇਹਨਾਂ ਨੇ ਤਾਂ ਪੁਲਿਸ ਨੂੰ ਇਤਲਾਹ ਵੀ ਨਹੀਂ ਕੀਤੀ ਲੜਕੇ ਵਾਲਿਆਂ ਨੇ। ਸਾਨੂੰ ਤਾਂ ਇਹ ਕਹੀ ਗਏ ਨੇ ਵੀ ਇਹ ਬਿਮਾਰ ਹੈ, ਬਿਮਾਰ ਹੈ। ਫਿਰ ਉਹ ਡਾਕਟਰ ਸਾਹਿਬ ਨੇ ਉੱਥੋਂ ਅਮਰ ਹਸਪਤਾਲ ਪਟਿਆਲਾ ਵਾਲਿਆਂ ਨੇ, ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ। ਬਾਅਦ ਦੇ ਵਿੱਚ ਪੁਲਿਸ ਨੇ ਬੋਡੀ ਆਪਦੇ ਕਬਜ਼ੇ ਵਿੱਚ ਲੈ ਲਈ। ਅੱਜ ਸਮਾਣੇ ਮੋਚਰੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖੀ ਹੋਈ ਹੈ। ਹੁਣ ਅੱਜ ਪੋਸਟਮਾਰਟਮ ਹੋਣਾ ਹੈ ਜੀ, ਉਹ ਵੇਖੋ ਹੁਣ ਉਹਦੇ ਵਿੱਚ ਕੀ ਆਉਂਦਾ। ਤੇ ਅਸੀਂ ਤਾਂ ਇਹਨਾਂ ਨੇ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਇਸ ਤਰ੍ਹਾਂ ਸੀ ਜੀ, ਇਹ ਸਾਡੇ ਰਿਸ਼ਤਾ ਵੀ ਇਹਨਾਂ ਨੇ ਝੂਠ ਮਾਰ ਕੇ ਲਿਆ। ਪਹਿਲਾਂ ਆਂਦੇ ਸੀ ਵੀ 8 ਕਿੱਲੇ ਪੈਲੀ ਆਉਂਦੀ ਮੁੰਡੇ ਨੂੰ, ਪੈਲੀ ਇਹਨਾਂ ਕੋਲ ਬਿਲਕੁਲ ਵੀ ਨਹੀਂ ਹੈਗੀ। ਕੁੜੀ ਪੜ੍ਹੀ ਸੀ, ਗ੍ਰੈਜੂਏਟ ਕੁੜੀ ਸੀ, ਆਈਲੈਟਸ ਕੀਤੀ ਸੀ। ਆਂਦੇ ਸੀ ਵੀ ਅਸੀਂ ਪੈਸੇ ਲਾ ਕੇ ਕੁੜੀ ਨੂੰ ਬਾਹਰ ਘੱਲ ਦਿਆਂਗੇ, ਮੁੰਡੇ ਨੂੰ ਵੀ ਨਾਲ, ਸਾਡਾ ਮੁੰਡਾ ਚਲਾ ਜਾਏਗਾ। ਜਦੋਂ ਵਿਆਹ ਹੋ ਗਿਆ ਤਾਂ ਪਤਾ ਲੱਗਾ ਬਾਅਦ ਦੇ ਵਿੱਚ ਤੇ ਇਹਨਾਂ ਕੋਲ ਤਾਂ ਕੋਈ ਸ਼ੈ ਨਹੀਂ ਹੈਗੀ। ਤੇ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ, ਪੈਸੇ ਪੂਸੇ ਵੀ ਕਦੀ ਕਦੇ ਮਾਮੇ ਤੋਂ ਬਾਹਰ, ਮੇਰਾ ਇੱਕ ਬ੍ਰਦਰ ਹੈ, ਉਹ ਬਾਹਰ ਹੈ ਇੰਗਲੈਂਡ, ਉਹਦੇ ਤੋਂ ਪੈਸੇ ਵੀ ਇੱਕ ਦੋ ਵਾਰਾਂ ਨੇ ਮੰਗਾਏ ਨੇ। ਤੇ ਜਿਹੜਾ ਕੁੜੀ ਦਾ ਸਹੁਰਾ ਹੈ, ਉਹ ਗੁਰਦੁਆਰਾ ਸਾਹਿਬ ਤੇ ਸੇਵਾ ਸੂਵਾ ਕਰਦਾ ਹੈ ਤੇ ਮੁੰਡਾ ਕਿਤੇ ਆਂਹਦੇ ਨੇ ਵੀ ਕੰਡੇ ਕੁੰਡੇ ਤੇ ਲੱਗਾ ਹੈ। ਪਹਿਲਾਂ ਤਾਂ ਸਾਨੂੰ ਪੈਲੀ ਦਾ ਝੂਠ ਨਾ ਮਾਰਿਆ, ਹੁਣ ਮਗਰੋਂ ਥੋੜੀ ਕੁੜੀ ਦੀ ਡੈਥ ਹੋ ਗਈ। ਇਹਨਾਂ ਨੇ ਬਹੁਤ ਮਾੜਾ ਕੀਤਾ ਜੀ। ਅਸੀਂ ਤਾਂ ਇਹਨੇ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ।
ਤੁਹਾਡੀ ਕਾਰਵਾਈ ਹੋ ਰਹੀ ਹੈ?
ਕਾਰਵਾਈ ਕਰ ਰਹੇ ਨੇ ਪੁਲਿਸ ਵਾਲੇ। ਪਹਿਲਾਂ ਤਾਂ ਸਾਨੂੰ ਆਂਹਦੇ ਸੀ ਵੀ ਤੁਸੀਂ 174 ਦੀ ਕਾਰਵਾਈ ਕਰਾ ਦਿਓ, ਵੀ ਰਿਪੋਰਟ ਆਉਣ ਤੋਂ ਬਾਅਦ ਚ ਅਗਲੀ ਕਾਰਵਾਈ ਕਰਾਂਗੇ। ਫਿਰ ਅਸੀਂ ਆਖਿਆ ਵੀ ਜੇ ਤੁਸੀਂ ਕਾਰਵਾਈ ਨਹੀਂ ਕਰਨੀ ਤੇ ਅਸੀਂ ਤਾਂ ਫਿਰ ਧਰਨਾ ਲਾਵਾਂਗੇ, ਵੀ ਅਸੀਂ ਤਾਂ ਆਖਨੇ ਪਏ ਵੀ ਸਾਡੀ ਕੁੜੀ ਨੂੰ ਮਾਰਿਆ ਗਿਆ। ਜਦੋਂ ਰਿਪੋਰਟ 'ਚ ਜੋ ਆਏਗਾ ਤਾਂ ਉਸ ਹਿਸਾਬ ਨਾਲ ਬਾਅਦ 'ਚ ਕਾਰਵਾਈ ਹੋਏਗੀ, ਤੁਸੀਂ ਇੱਕ ਪਰਚਾ ਦਰਜ ਕਰੋ। ਪਰ ਚਲੋ ਸਾਰਿਆਂ ਦੇ ਕਹਿਣ ਕੂਣ ਤੇ ਕੋਈ ਚਲੋ ਪੋਲੀਟੀਕਲ ਵੀ ਪ੍ਰੈਸ਼ਰ ਪਾ ਪੂ ਕੇ ਚੱਲ ਅਸੀਂ ਆਪਦੇ ਵੱਲੋਂ ਪਰਚਾ ਪੁਰਚਾ ਦਰਜ ਕਰਵਾਇਆ। ਹੁਣ ਵੇਖੋ ਅਗਲੀ ਕਾਰਵਾਈ ਹੁਣ ਕੀ ਹੁੰਦੀ ਹੈ।
ਲੜਕੀ ਜਸਪ੍ਰੀਤ ਕੌਰ ਆਈ, ਉਮਰ 27 ਸਾਲ ਹੈ। ਇਹ 7 ਸਾਲ ਪਹਿਲਾਂ ਵਿਆਹੀ ਸੀ ਸੰਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਢੈਂਠਲ ਨਾਲ। ਤੇ ਇਹ ਦੜਾਣਾ ਪਿੰਡ ਦੀ, ਦੜਾਣਾ ਅਲੇਵਾ ਥਾਣਾ ਪੈਂਦਾ ਇਹਨਾਂ ਦਾ ਹਰਿਆਣੇ 'ਚ, ਜ਼ਿਲ੍ਹਾ ਜੀਂਦ ਹੈ ਜੀ।
ਇੱਥੇ ਰਹਿਣ ਵਾਲੀ ਸੀ? ਕਿਵੇਂ ਮੌਤ ਹੋ ਗਈ ਇਹਨਾਂ ਦੀ?
ਮੌਤ ਉਹ ਘਰ ਦੇ ਕਹਿੰਦੇ ਮੈਨੂੰ ਰੁੱਕਾ ਆਇਆ ਸੀ ਪਰਸੋਂ, ਮੈਂ ਡਿਊਟੀ ਅਫਸਰ ਸੀ, 9 ਤਰੀਕ ਨੂੰ ਰੁੱਕਾ ਆਇਆ ਸੀ ਵੀ ਇੱਕ ਲੜਕੀ ਬਰੋਡ ਡੈਡ ਪਹੁੰਚੀ ਅਮਰ ਹਸਪਤਾਲ 'ਚ। ਤਾਂ ਉੱਥੇ ਸ਼ਾਮ ਪੈ ਗਈ, ਟਿੱਪਰ ਪਾਸੇ ਕਰਾਇਆ ਸੀ ਐਕਸੀਡੈਂਟ ਵਾਲਾ। ਫਿਰ ਸ਼ਾਮ ਨੂੰ ਲੜਕੀ ਦੀ ਡੈੱਡ ਬੋਡੀ ਲਿਆ ਕੇ ਇੱਥੇ ਦਾਖਲ ਕਰਾਤੀ, ਲੇਟ ਹੋ ਗਏ ਸੀ। ਕੱਲ੍ਹ ਫਿਰ ਘਰ ਦੇ ਆਏ ਸੀ ਪਰਿਵਾਰ ਦਾ, ਪਰਿਵਾਰ ਵਾਲੇ ਕਹਿੰਦੇ ਵੀ ਇਹਨਾਂ ਜ਼ਹਿਰ ਦੇ ਕੇ ਮਾਰਿਆ। ਤੇ ਕੱਲ੍ਹ ਫਿਰ ਅਸੀਂ 306 ਦਾ ਪਰਚਾ ਦਿੱਤਾ ਬਿਆਨ ਤੇ, ਲੜਕੀ ਦੇ ਭਰਾ ਦੇ ਬਿਆਨ ਤੇ, ਯੁਵਰਾਜ ਸਿੰਘ ਦੇ ਬਿਆਨ ਤੇ, ਮੁੰਡੇ ਦੀ ਸੱਸ ਤੇ ਕੁੜੀ ਦੀ ਸੱਸ ਤੇ ਮੁੰਡੇ ਉਹਦੇ ਪਤੀ ਦੇ ਪਰਚਾ ਦਿੱਤਾ 306 BNS ਦਾ।
ਉਹ ਗ੍ਰਿਫਤਾਰ ਕੀਤੀ ਗਈ?
108, ਇੱਕ ਮਿੰਟ, 5 BNS ਦਾ ਪਰਚਾ ਦਿੱਤਾ ਜੀ ਲੜਕੀ ਦੀ ਸੱਸ ਤੇ ਉਹਦੇ ਪਤੀ ਦੇ ਖਿਲਾਫ। ਤੇ ਅੱਜ ਪੋਸਟਮਾਰਟਮ ਕਰਾ ਰਹੇ ਹਾਂ, ਜੋ ਪੋਸਟਮਾਰਟਮ ਬਾਅਦ ਚ ਰਿਪੋਰਟ ਆਏਗੀ, ਉਹ ਤੋਂ ਬਾਅਦ ਜੇ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।